ਲਓ ਜੀ, ਹੁਣ ਅਦਾਲਤ ਨੇ ਸਖਤ ਹੁਕਮ ਜਾਰੀ ਕਰ ਦਿੱਤੇ ਨੇ। ਪਿਛਲੇ ਦਿਨੀਂ ਮੁੱਖ ਮੰਤਰੀ ਭਗਵੰਤ ਮਾਨ ਦੀ ਇੱਕ ਕਥਿਤ ਫੇਕ ਵੀਡੀਓ ਬਣਾਈ ਗਈ ਔਰ ਉਹ ਸੋਸ਼ਲ ਮੀਡੀਆ ਤੇ ਤੇਜ਼ੀ ਨਾਲ ਵਾਇਰਲ ਕੀਤੀ ਗਈ। ਹੁਣ ਅਦਾਲਤ ਨੇ ਉਸ ਵੀਡੀਓ ਨੂੰ ਲੈ ਕੇ ਵੱਡੇ ਤੇ ਸਖਤ ਹੁਕਮ ਜਾਰੀ ਕਰ ਦਿੱਤੇ ਨੇ। ਕੀ ਹੁਕਮ ਅਦਾਲਤ ਨੇ ਜਾਰੀ ਕੀਤੇ ਨੇ, ਤੁਹਾਨੂੰ ਅੱਗੇ ਦੱਸਦੇ ਹਾਂ। ਦੂਜੇ ਪਾਸੇ ਕੇਂਦਰ ਸਰਕਾਰ ਨੇ ਜਿਹੜੀਆਂ ਫੇਕ ਵੀਡੀਓ AI ਤਕਨੀਕ ਨਾਲ ਬਣਾਈਆਂ ਜਾਂਦੀਆਂ ਨੇ, ਉਹਨਾਂ ਦੇ ਉੱਪਰ ਸਖਤ ਫੈਸਲਾ ਲਿਆ ਤੇ ਸਖਤ ਹੁਕਮ ਕੇਂਦਰ ਸਰਕਾਰ ਨੇ ਵੀ ਜਾਰੀ ਕੀਤੇ ਨੇ। ਦੋਵੇਂ ਖਬਰਾਂ ਦੀ ਤੁਹਾਨੂੰ ਜਾਣਕਾਰੀ ਦਿੰਨੇ ਆ। ਤੁਸੀਂ ਵੀ ਆਪਣਾ ਕੀਮਤੀ ਵਿਚਾਰ ਕਮੈਂਟ ਜ਼ਰੂਰ ਲਿਖਿਓ ਤੇ ਜੇਕਰ ਅਜੇ ਤੱਕ ਤੁਸੀਂ ਆਪਣੇ ਚੈਨਲ ਨੂੰ ਸਬਸਕ੍ਰਾਈਬ ਤੇ ਫੋਲੋ ਨਹੀਂ ਕੀਤਾ ਤਾਂ ਕਿਰਪਾ ਕਰਕੇ ਜ਼ਰੂਰ ਕਰ ਲਵੋ। ਪਹਿਲੀ ਖਬਰ ਅੱਜ ਇਸ ਵਕਤ ਦੀ ਬਹੁਤ ਵੱਡੀ ਹੈ। ਪਿਛਲੇ ਦਿਨੀਂ ਮੁੱਖ ਮੰਤਰੀ ਭਗਵੰਤ ਮਾਨ ਦੇ ਨਾਂ ਦੇ ਉੱਪਰ ਇੱਕ ਫੇਕ ਵੀਡੀਓ ਵਾਇਰਲ ਕੀਤੀ ਗਈ, ਜਿਸ ਵੀਡੀਓ ਦੇ ਮਾਮਲੇ 'ਚ FIR ਵੀ ਦਰਜ ਕੀਤੀ ਗਈ, ਕੇਸ ਵੀ ਦਰਜ ਹੋ ਚੁੱਕਾ ਹੈ। ਉਸ ਵੀਡੀਓ ਦੇ ਮਾਮਲੇ 'ਚ ਅੱਜ ਅਦਾਲਤ ਨੇ ਵੱਡਾ ਫੈਸਲਾ ਦਿੱਤਾ ਹੈ। ਅੱਜ ਮੋਹਾਲੀ ਦੀ ਅਦਾਲਤ ਨੇ ਹੁਕਮ ਜਾਰੀ ਕੀਤੇ ਨੇ ਕਿ 24 ਘੰਟਿਆਂ ਦੇ ਅੰਦਰ ਅੰਦਰ ਗੂਗਲ, ਫੇਸਬੁੱਕ ਤੇ ਸਾਰੇ ਸੋਸ਼ਲ ਮੀਡੀਆ ਪਲੇਟਫਾਰਮ ਮੁੱਖ ਮੰਤਰੀ ਭਗਵੰਤ ਮਾਨ ਦੇ ਨਾਂ ਤੇ ਉਹ ਜਿਹੜੀ ਅਸ਼ਲੀਲ ਵੀਡੀਓ ਫੈਲਾਈ ਜਾ ਰਹੀ ਆ, ਉਹਨੂੰ ਹਟਾ ਦੇਣ, ਨਹੀਂ ਤਾਂ ਇਹਨਾਂ ਸੋਸ਼ਲ ਪਲੇਟਫਾਰਮਾਂ ਦੇ ਉੱਪਰ ਵੱਡੀ ਕਾਰਵਾਈ ਹੋ ਸਕਦੀ ਹੈ। ਇਹ ਹੁਕਮ ਅਦਾਲਤ ਨੇ ਜਾਰੀ ਕੀਤੇ ਨੇ ਕਿਉਂਕਿ ਪਿਛਲੇ ਦਿਨੀਂ ਜਿਹੜਾ ਜਗਮਨ ਸਮਰਾ ਨਾਂ ਦਾ ਇੱਕ ਵਿਅਕਤੀ ਹੈ, ਜਿਹੜਾ ਫੌਰਨ ਦੇ ਵਿੱਚ ਰਹਿ ਰਿਹਾ, ਉਹਦੇ ਸੋਸ਼ਲ ਅਕਾਊਂਟ ਤੋਂ ਵੀਡੀਓ ਵਾਇਰਲ ਕੀਤੀਆਂ ਗਈਆਂ ਔਰ ਜਗਮਨ ਸਮਰਾ ਨੇ ਕਿਹਾ ਕਿ ਇਹ ਵੀਡੀਓ ਜਿਹੜੀਆਂ ਇਹ ਭਗਵੰਤ ਮਾਨ ਦੀਆਂ ਨੇ ਔਰ ਉਹਨਾਂ ਵੀਡੀਓ ਦੇ ਵਿੱਚ ਇਸ ਤਰ੍ਹਾਂ ਪੇਸ਼ ਕੀਤਾ ਗਿਆ ਜਿਵੇਂ ਕੋਈ ਵਿਅਕਤੀ ਹੈ ਤੇ ਉਹ ਇੱਕ ਹੋਟਲ ਦੇ ਕਮਰੇ ਦੇ ਵਿੱਚ ਔਰਤਾਂ ਦੇ ਨਾਲ ਅਯਾਸ਼ੀ ਕਰ ਰਿਹਾ। ਪਰ ਉਸ ਤੋਂ ਬਾਅਦ ਕੇਸ ਦਰਜ ਕੀਤਾ ਗਿਆ ਕਿ ਇਹ ਵੀਡੀਓ ਝੂਠੀ ਹੈ, ਫੇਕ ਹੈ ਤੇ ਪਰਚਾ ਦਰਜ ਕੀਤਾ ਗਿਆ ਜਗਮਨ ਸਮਰਾ ਦੇ ਉੱਪਰ। ਪਰ ਅਜੇ ਤੱਕ ਵੀ ਉਹ ਜਿਹੜੀਆਂ ਵੀਡੀਓ ਨੇ ਉਹ ਸੋਸ਼ਲ ਪਲੇਟਫਾਰਮਾਂ ਦੇ ਉੱਪਰ ਚੱਲ ਰਹੀਆਂ ਨੇ, ਫੇਸਬੁੱਕ ਦੇ ਉੱਪਰ, ਦੂਜੇ ਪਲੇਟਫਾਰਮਾਂ ਤੇ, ਗੂਗਲ ਦੇ ਉੱਪਰ ਵੀ ਜਦੋਂ ਕੋਈ ਸਰਚ ਕਰਦਾ ਹੈ ਤਾਂ ਉਹ ਵੀਡੀਓ ਸਾਹਮਣੇ ਆ ਜਾਂਦੀਆਂ ਨੇ। ਜਦੋਂ ਵੀਡੀਓ ਪਾਈਆਂ ਗਈਆਂ ਤਾਂ ਪਾਉਣ ਵਾਲੇ ਜਿਹੜੇ ਜਗਮਨ ਸਮਰਾ, ਉਹਨੇ ਨਾਲ ਲਿਖਤੀ ਮੈਟਰ ਪਾਇਆ ਔਰ ਉਹਨੇ ਇਹ ਕਿਹਾ ਕਿ ਜਿਹੜਾ ਵੀ ਇਹਨਾਂ ਵੀਡੀਓ ਨੂੰ AI ਦੀ ਤਕਨੀਕ ਨਾਲ ਝੂਠੀਆਂ ਬਣੀਆਂ ਸਾਬਤ ਕਰ ਦੇਗਾ, ਉਹਨੂੰ ਮੈਂ ਕਰੋੜਾਂ ਰੁਪਈਏ ਦਾ ਇਨਾਮ ਦੇਵਾਂਗਾ। ਔਰ ਨਾਲੇ ਉਹਨੇ ਇਹ ਵੀ ਲਿਖ ਕੇ ਪਾਇਆ ਸੀ ਕਿ ਇਹ ਤਾਂ ਅਜੇ ਟ੍ਰੇਲਰ ਹੈ, ਅਜੇ ਮੇਰੇ ਕੋਲ ਇਹਨਾਂ ਦਾ ਬਹੁਤ ਕੁਝ ਹੈ। ਔਰ ਲਗਭਗ 11-12 ਵੀਡੀਓ ਉਹਨੇ ਕਹੀਆਂ ਕਿ ਮੇਰੇ ਕੋਲ ਇਸ ਤੋਂ ਵੀ ਖਤਰਨਾਕ ਨੇ ਜਿਹੜੀਆਂ ਮੈਂ ਆਉਣ ਵਾਲੇ ਟਾਈਮ 'ਚ ਜਾਰੀ ਕਰਾਂਗਾ। ਪਰ ਦੂਜੇ ਪਾਸੇ ਉਸ ਵੀਡੀਓ ਨੂੰ ਫੇਕ ਮੰਨ ਕੇ ਤੇ ਪਰਚਾ ਦਰਜ ਹੋ ਚੁੱਕਾ ਹੈ ਤੇ ਅੱਜ ਅਦਾਲਤ ਦੇ ਹੁਕਮ ਜਾਰੀ ਹੋਏ ਨੇ ਕਿ ਇਹਨਾਂ ਵੀਡੀਓ ਨੂੰ ਸੋਸ਼ਲ ਪਲੇਟਫਾਰਮਾਂ ਤੋਂ ਹਟਾਇਆ ਜਾਵੇ। ਇੱਥੇ ਮੈਂ ਇੱਕ ਟਿੱਪਣੀ ਜ਼ਰੂਰ ਕਰਨੀ ਚਾਹੂੰਗਾ। ਕੇਂਦਰ ਸਰਕਾਰ ਨੇ ਵੀ ਇਸ ਮੁੱਦੇ ਦੇ ਉੱਪਰ ਵੱਡਾ ਫੈਸਲਾ ਲਿਆ, ਉਹ ਤੁਹਾਨੂੰ ਮੈਂ ਅੱਗੇ ਦੱਸਦਾ, ਪਰ ਉਸ ਤੋਂ ਪਹਿਲਾਂ ਮੇਰੀ ਟਿੱਪਣੀ ਇਹ ਆ, ਦੇਖੋ, ਕਿਸੇ ਵੀ ਵਿਅਕਤੀ ਦੀ ਇੱਜ਼ਤ ਇੱਕੋ ਜਿੰਨੀ ਹੁੰਦੀ ਹੈ, ਹਰ ਵਿਅਕਤੀ ਦਾ ਇੱਜ਼ਤ ਮਾਣ ਸਮਾਜ ਦੇ ਵਿੱਚ ਹੁੰਦਾ ਔਰ ਕਿਸੇ ਵਿਅਕਤੀ ਦੀ ਨਿੱਜੀ ਜ਼ਿੰਦਗੀ ਦੇ ਉੱਪਰ ਐਦਾਂ ਦੇ ਦੋਸ਼ ਲਾ ਕੇ, ਉਹਦੀਆਂ ਐਦਾਂ ਦੀਆਂ ਵੀਡੀਓ ਬਣਾ ਕੇ ਉਛਾਲਣਾ, ਇਹ ਕੀ ਠੀਕ ਹੈ? ਤੁਸੀਂ ਆਪਣਾ ਕਮੈਂਟ ਜ਼ਰੂਰ ਲਿਖਿਓ ਕਿ ਇਸ ਤਰ੍ਹਾਂ ਦੀਆਂ ਕੋਸ਼ਿਸ਼ਾਂ ਠੀਕ ਨੇ? ਸਿਆਸੀ ਤੌਰ ਤੇ ਕਿਸੇ ਵਿਅਕਤੀ ਨੂੰ ਤੁਸੀਂ ਗਲਤ ਕਹਿ ਸਕਦੇ ਹੋ, ਉਹਦੀ ਪਾਰਟੀ ਨੂੰ ਗਲਤ ਕਹਿ ਸਕਦੇ ਹੋ, ਉਹਦੀ ਪਾਰਟੀ ਦੀ ਵਿਚਾਰਧਾਰਾ ਨੂੰ ਗਲਤ ਕਹਿ ਸਕਦੇ ਹੋ, ਉਹਨਾਂ ਦੇ ਕੰਮਾਂ ਨੂੰ ਗਲਤ ਕਹਿ ਸਕਦੇ ਹੋ, ਪਰ ਇਸ ਤਰ੍ਹਾਂ ਦੀਆਂ ਵੀਡੀਓ ਪੇਸ਼ ਕਰਕੇ ਅਸੀਂ ਕੀ ਸਾਬਤ ਕਰ ਸਕਦੇ ਹਾਂ? ਸੋ ਇਹ ਬਹੁਤ ਵੱਡੇ ਸਵਾਲ ਨੇ। ਇਸ ਤੋਂ ਅੱਗੇ ਕੇਂਦਰ ਸਰਕਾਰ ਦਾ ਇੱਕ ਵੱਡਾ ਫੈਸਲਾ ਆਇਆ। ਕੇਂਦਰ ਸਰਕਾਰ ਨੇ ਡੀਪ ਫੇਕ AI video ਜਿਹੜੀਆਂ ਬਣਾਈਆਂ ਜਾਂਦੀਆਂ, ਉਹਨਾਂ ਦੇ ਉੱਪਰ ਨਵੇਂ ਹੁਕਮ ਜਾਰੀ ਕੀਤੇ ਨੇ। ਇੰਟਰਨੈਟ ਨੇ ਜੇਕਰ ਅਜਿਹੀਆਂ ਵੀਡੀਓ ਪੇਸ਼ ਕੀਤੀਆਂ ਤੇ ਇੰਟਰਨੈਟ ਨੂੰ ਨਾਲ ਇਹ ਦੱਸਣਾ ਪਵੇਗਾ ਕਿ ਇਹ ਵੀਡੀਓ ਓਰੀਜਨਲ ਹੈ ਜਾਂ AI ਦੀ ਤਕਨੀਕ ਨਾਲ ਫੇਕ ਬਣਾਈ ਵੀਡੀਓ ਹੈ। ਤੇ ਜੇ ਇੰਟਰਨੈਟ ਅਜਿਹਾ ਨਹੀਂ ਕਰੇਗਾ ਤਾਂ ਫਿਰ ਕੇਂਦਰ ਸਰਕਾਰ ਨੇ ਨਵੇਂ ਨਿਯਮ ਹੁਕਮ ਜਾਰੀ ਕੀਤੇ ਨੇ ਕਿ ਫਿਰ ਕਾਰਵਾਈ ਕੀਤੀ ਜਾਏਗੀ। ਹੁਣ ਵੇਖਣਾ ਇਹ ਆ ਕਿ ਆਉਣ ਵਾਲੇ ਸਮੇਂ ਦੇ ਵਿੱਚ ਕੇਂਦਰ ਸਰਕਾਰ ਦੇ ਹੁਕਮਾਂ ਦੀ ਕਿੰਨੀ ਪਾਲਣਾ ਕੀਤੀ ਜਾਂਦੀ ਹੈ। ਔਰ ਅੱਜ ਜਿਹੜੇ ਹੁਕਮ ਅਦਾਲਤ ਨੇ ਮੁੱਖ ਮੰਤਰੀ ਭਗਵੰਤ ਮਾਨ ਦੀ ਵੀਡੀਓ ਦੇ ਮਾਮਲੇ 'ਚ ਜਾਰੀ ਕੀਤੇ ਨੇ, ਉਹਦੇ ਉੱਪਰ ਵੀ ਵੇਖਣਾ ਕਿ ਕੀ 24 ਘੰਟਿਆਂ ਦੇ ਵਿੱਚ ਫੇਸਬੁੱਕ, ਗੂਗਲ ਤੇ ਬਾਕੀ ਜਿੰਨੇ ਪਲੇਟਫਾਰਮਾਂ ਤੇ ਉਹ ਵੀਡੀਓ ਚੱਲ ਰਹੀ ਹੈ, ਕੀ ਉਹਨਾਂ ਨੂੰ ਹਟਾਇਆ ਜਾਂਦਾ ਹੈ ਜਾਂ ਨਹੀਂ ਹਟਾਇਆ ਜਾਂਦਾ, ਇਹ ਆਉਣ ਵਾਲੇ 24 ਘੰਟਿਆਂ ਦੇ ਵਿੱਚ ਪਤਾ ਲੱਗ ਜਾਏਗਾ। ਇਹ ਜਿਹੜੇ ਵੱਡੇ ਸੋਸ਼ਲ ਮੀਡੀਆ ਪਲੇਟਫਾਰਮ ਨੇ, ਕਈ ਦੇਸ਼ਾਂ ਦੇ ਵਿੱਚ ਇਹਨਾਂ ਦੇ ਇਸ ਤਰ੍ਹਾਂ ਦੇ ਪੰਗੇ ਸਾਹਮਣੇ ਆਏ ਨੇ, ਜਿੱਥੇ ਸਰਕਾਰਾਂ ਦੇ ਨਾਲ ਕਸ਼ਮਕਸ਼ ਚੱਲੀਆਂ ਨੇ। ਪਰ ਹੁਣ ਜਦੋਂ ਮੋਹਾਲੀ ਅਦਾਲਤ ਨੇ ਇਹ ਹੁਕਮ ਜਾਰੀ ਕੀਤੇ ਨੇ ਤਾਂ ਹੁਣ ਇਹ ਮਾਮਲਾ ਹੋਰ ਵੱਡੇ ਪੱਧਰ ਤੇ ਉੱਠ ਖੜ੍ਹਾ ਹੋਇਆ। ਦੂਜੇ ਪਾਸੇ ਜਗਮਨ ਸਮਰਾ ਵਰਗੇ ਲੋਕ ਇਹ ਕਹਿ ਰਹੇ ਨੇ ਕਿ ਇਹ ਜਿਹੜੀਆਂ ਵੀਡੀਓ ਅਸੀਂ ਜਾਰੀ ਕੀਤੀਆਂ ਨੇ, ਇਹ ਬਿਲਕੁਲ ਸਹੀ ਨੇ, ਇਹ AI ਤਕਨੀਕ ਨਾਲ ਨਹੀਂ ਬਣੀਆਂ ਔਰ ਜਿਹੜਾ ਵੀ ਕੋਈ ਵੱਡੇ ਤੋਂ ਵੱਡਾ ਮਾਹਰ ਇਹਨਾਂ ਨੂੰ ਸਾਬਤ ਕਰ ਦੇ ਕਿ ਇਹ ਨਕਲੀ ਵੀਡੀਓ ਨੇ ਤਾਂ ਉਹਨੂੰ ਇਨਾਮ ਦੇਵਾਂਗੇ। ਸੋ ਇਹ ਸਾਰੇ ਕੁਝ ਦੇ ਦਰਮਿਆਨ ਪੰਜਾਬ ਦੇ ਵਿੱਚ ਇੱਕ ਨਵਾਂ ਸਿਆਸੀ ਭੁਚਾਲ ਜਿਹਾ ਆ ਚੁੱਕਾ ਹੈ, ਕਿਉਂਕਿ ਉਹ ਇਤਰਾਜ਼ਯੋਗ ਵੀਡੀਓ ਬਣਾਈਆਂ ਗਈਆਂ ਜਿਹੜੀਆਂ ਮੁੱਖ ਮੰਤਰੀ ਭਗਵੰਤ ਮਾਨ ਦੇ ਨਾਂ ਦੇ ਉੱਪਰ ਜਾਰੀ ਕੀਤੀਆਂ ਗਈਆਂ ਨੇ, ਤਾਂ ਉਹਦੇ ਉੱਪਰ ਪਰਚਾ ਦਰਜ ਫੇਕ ਵੀਡੀਓ ਦਾ ਹੋ ਚੁੱਕਾ ਹੈ। ਹੁਣ ਇਸ ਮਾਮਲੇ ਦੇ ਉੱਪਰ ਆਪਾਂ 2-3 ਮਿੰਟ ਗੱਲ ਕਰਨੀ ਹੈ। ਦੇਖੋ ਮਿੱਤਰੋ, ਇਹ ਜਿਹੜੀ AI ਤਕਨੀਕ ਹੈ, ਇਹ ਵੀਡੀਓ ਤਾਂ ਪਤਾ ਨਹੀਂ ਅਸਲੀ ਨੇ ਕਿ ਨਕਲੀ ਨੇ, ਮੈਂ ਇਹਦੇ ਬਾਰੇ ਕੁਝ ਨਹੀਂ ਕਹਿ ਸਕਦਾ, ਕਿਉਂਕਿ ਮੈਂ ਇਹਦੇ ਬਾਰੇ ਕੋਈ ਜਾਂਚ ਹੀ ਨਹੀਂ ਕੀਤੀ, ਕੋਈ ਪੜਤਾਲ ਹੀ ਨਹੀਂ ਕੀਤੀ, ਤਾਂ ਫਿਰ ਮੈਂ ਕੁਝ ਨਹੀਂ ਕਹਿ ਸਕਦਾ। ਪੁਲਿਸ ਨੇ ਪਰਚਾ ਦਰਜ ਕੀਤਾ, ਹੋ ਸਕਦਾ ਉਹਨਾਂ ਨੇ ਜਾਂਚ ਪੜਤਾਲ ਕਰ ਲਈ ਹੋਵੇ। ਪਰ AI ਤਕਨੀਕ ਕੀ ਹੈ? ਇਹ ਬਹੁਤ ਖਤਰਨਾਕ ਰੋਲ ਅਦਾ ਕਰ ਸਕਦੀ ਹੈ। ਜਿੱਥੇ ਹਰ ਤਕਨੀਕ ਦਾ ਇੱਕ ਵੱਡਾ ਫਾਇਦਾ ਹੁੰਦਾ, ਉੱਥੇ ਉਹਦਾ ਮਿਸਯੂਜ਼ ਵੀ ਹੁੰਦਾ, ਤੇ AI ਤਕਨੀਕ ਦਾ ਮਿਸਯੂਜ਼ ਵੱਡੇ ਪੱਧਰ ਤੇ ਹੋ ਰਿਹਾ। ਪਿਛਲੇ ਦਿਨੀਂ ਐਸ਼ਵਰਿਆ ਰਾਏ ਨੂੰ ਵੀ, ਜਿਹੜੀ ਇੱਕ ਬਹੁਤ ਫੇਮਸ ਫਿਲਮੀ ਐਕਟਰ, ਬੱਚਨ ਪਰਿਵਾਰ ਦੀ ਨੂੰਹ ਹੈ ਉਹ, ਅਮਿਤਾਭ ਬੱਚਨ ਹੋਰਾਂ ਦੀ, ਅਭਿਸ਼ੇਕ ਬੱਚਨ ਦੀ ਪਤਨੀ, ਉਹਨਾਂ ਨੂੰ ਵੀ ਅਦਾਲਤ ਤੱਕ ਜਾਣਾ ਪਿਆ ਕਿ ਸਾਡਾ ਬਹੁਤ ਗਲਤ ਵੀਡੀਓ ਝੂਠੀਆਂ AI ਤਕਨੀਕ ਨਾਲ ਬਣਾ ਕੇ ਪਾਈਆਂ ਜਾ ਰਹੀਆਂ ਔਰ ਉਹਨਾਂ ਨੂੰ ਸੋਸ਼ਲ ਮੀਡੀਆ ਪਲੇਟਫਾਰਮਾਂ ਤੋਂ ਹਟਵਾਇਆ ਜਾਏ, ਔਰ ਉਸ ਮਾਮਲੇ ਦੇ ਵਿੱਚ ਵੀ ਹੁਕਮ ਆ ਚੁੱਕੇ ਹੋਏ ਨੇ। ਜਿਹੜੀ ਇਹ AI ਤਕਨੀਕ ਹੈ, ਇਹਦੇ ਬਾਰੇ, ਇਹ ਬੜੀ ਗਹਿਰੀ ਵੱਡੀ ਤਕਨੀਕ ਹੈ, ਬੜੀਆਂ ਬਰੀਕੀਆਂ ਨੇ। ਮੋਟੀ ਜਿਹੀ ਗੱਲ ਮੈਂ ਤੁਹਾਡੇ ਨਾਲ ਸਾਂਝੀ ਕਰ ਦਿਆਂ, ਮੈਨੂੰ ਕੋਈ ਬਹੁਤੀ ਜਾਣਕਾਰੀ ਨਹੀਂ ਹੈ, ਪਰ ਇਹ ਐਸੀ ਤਕਨੀਕ ਹੈ ਜਿਹਦੇ ਨਾਲ ਅਗਰ ਤੁਹਾਡੀ ਕਿਸੇ ਨੂੰ ਫੇਸ ਦੀ ਫੋਟੋ ਕੱਲੀ ਮਿਲ ਗਈ ਤੇ ਤੁਹਾਡੀ ਆਵਾਜ਼ ਦਾ ਸਿਰਫ 5-7 ਸੈਕਿੰਡ, 5-7 ਮਿੰਟ ਨਹੀਂ, 5-7 ਸਕਿੰਟ ਬੋਲਦਿਆਂ ਦੀ ਤੁਹਾਡੀ ਆਵਾਜ਼ ਤੇ ਤੁਹਾਡੀ ਇੱਕ ਕੱਲੀ ਫੋਟੋ ਮਿਲ ਗਈ, ਤਾਂ ਤੁਹਾਡੀ ਬਿਲਕੁਲ ਅਸਲੀ ਵਰਗੀ ਵੀਡੀਓ ਨਾਲ ਬੋਲਦੀ ਹੋਈ ਸੇਮ ਤੁਹਾਡੇ ਵਰਗੀ ਆਵਾਜ਼ ਇਸ ਤਕਨੀਕ ਨਾਲ ਬਣਾਈ ਜਾ ਸਕਦੀ ਹੈ। ਤੇ ਇਹ ਤਕਨੀਕ ਦੇ ਨਾਲ ਅਜਿਹਾ ਬੜਾ ਕੁਝ ਕੀਤਾ ਜਾ ਰਿਹਾ। ਸੋਸ਼ਲ ਮੀਡੀਆ ਤੇ ਕਈ ਇਸ ਤਰ੍ਹਾਂ ਦੀਆਂ ਵੀਡੀਓ ਆਉਂਦੀਆਂ, ਜਿਵੇਂ ਕਿ ਭਾਰਤ ਦੇ ਕਈ ਮਸ਼ਹੂਰ ਪੱਤਰਕਾਰ ਰਵੀਸ਼ ਕੁਮਾਰ ਵਰਗੇ, ਉਹਨਾਂ ਦੀ ਆਵਾਜ਼ ਦੇ ਵਿੱਚ ਉਹਨਾਂ ਦੀਆਂ ਵੀਡੀਓ ਆਉਂਦੀਆਂ ਜਦੋਂ ਉਹ ਕੰਪਨੀਆਂ ਦੇ ਮਾਲ ਦੀ ਮਸ਼ਹੂਰੀ ਕਰ ਰਹੇ ਹੁੰਦੇ ਆ, ਤਾਂ ਉਹ ਵੇਖਣ ਨੂੰ ਲੱਗਦੀਆਂ ਅਸਲੀ ਆ। ਮੇਰੇ ਇੱਕ ਦੋਸਤ ਨੇ ਪਿਛਲੇ ਦਿਨੀਂ ਮੈਨੂੰ ਕਿਹਾ, ਉਹ ਕਹਿੰਦਾ, "ਯਾਰ, ਰਵੀਸ਼ ਕੁਮਾਰ ਦੀ ਬੜੀ ਇੱਜ਼ਤ ਕਰਦੇ ਸੀ, ਪਰ ਰਵੀਸ਼ ਕੁਮਾਰ ਕਿਹੜੇ ਰਾਹ ਤੁਰ ਪਿਆ? ਉਹ ਤਾਂ ਯਾਰ ਇਹਨਾਂ ਕੰਪਨੀਆਂ ਦੀ ਮਸ਼ਹੂਰੀ ਕਰਦਾ।" ਮੈਂ ਉਹਨੂੰ ਸਮਝਾਇਆ, "ਪਿਆਰਿਆ, ਉਹ ਵੀਡੀਓ ਨਕਲੀ ਨੇ, ਰਵੀਸ਼ ਕੁਮਾਰ ਕਿਸੇ ਦੀ ਮਸ਼ਹੂਰੀ ਨਹੀਂ ਕਰ ਰਿਹਾ। ਉਹ ਤੇ ਆਪ ਕਹਿੰਦਾ ਵੀ ਭਾਈ ਮੇਰੀਆਂ ਫੇਕ ਵੀਡੀਓ ਬਣਾ ਕੇ ਪੇਸ਼ ਕੀਤੀਆਂ ਜਾ ਰਹੀਆਂ ਨੇ।" ਔਰ ਜਿਹੜੀਆਂ ਉਹ ਵੀਡੀਓ ਬਣਾਈਆਂ ਜਾਂਦੀਆਂ AI ਨਾਲ ਜਾਂ ਡੀਪ ਫੇਕ ਨਾਲ, ਉਹ ਬਿਲਕੁਲ ਓਰੀਜਨਲ ਲੱਗਦੀਆਂ, ਵੇਖਣ ਵਾਲੀ ਅੱਖ ਨੂੰ ਕੋਈ ਫਰਕ ਨਹੀਂ ਲੱਗਦਾ।
ਬੋਲ ਵੀ ਰਵੀਸ਼ ਕੁਮਾਰ ਵਾਂਗ ਰਿਹਾ ਹੁੰਦਾ ਤੇ ਬੋਲ ਵੀ ਬਿਲਕੁਲ ਉਹੀ ਰਿਹਾ ਹੁੰਦਾ, ਪਰ ਉਹ ਵੀਡੀਓ ਫੇਕ ਹੁੰਦੀ ਆ। ਇਸੇ ਤਰ੍ਹਾਂ ਹੋਰ ਬਹੁਤ ਸਾਰੇ ਇਸ ਤਰ੍ਹਾਂ ਦੇ ਮਸ਼ਹੂਰ ਬੰਦਿਆਂ ਦੀਆਂ ਵੀਡੀਓ ਬਣਾ ਕੇ ਪੇਸ਼ ਕੀਤੀਆਂ ਜਾਂਦੀਆਂ ਨੇ। ਸੋ AI ਤਕਨੀਕ ਨੂੰ ਹਰ ਇੱਕ ਨੂੰ ਸਮਝਣਾ ਚਾਹੀਦਾ, ਜਾਣਨਾ ਚਾਹੀਦਾ। ਹੁਣ ਇੰਨੀ ਖਤਰਨਾਕ ਹੋ ਚੁੱਕੀ ਆ, ਬਹੁਤ ਸਾਰੀਆਂ ਕਾਲ ਰਿਕਾਰਡਿੰਗ ਜਿਹੜੀਆਂ ਫੈਲਾਈਆਂ ਜਾਂਦੀਆਂ ਨੇ, ਉਹਨਾਂ ਚੋਂ ਕਾਫੀ ਸਾਰੀਆਂ ਬਿਲਕੁਲ ਨਕਲੀ ਹੋ ਸਕਦੀਆਂ ਨੇ, ਕਿਉਂਕਿ 5-7 ਸੈਕਿੰਡ ਦੇ ਤੁਹਾਡੇ ਕਿਸੇ ਦੇ ਵੀ ਬੋਲਣ ਦੀ ਆਵਾਜ਼ ਦਾ ਸੈਂਪਲ ਲੈਣਾ ਤੇ ਬਾਅਦ ਦੇ ਵਿੱਚ ਸਾਰਾ ਕੁਝ ਆਪੇ ਬੋਲ ਕੇ ਉਸ ਆਵਾਜ਼ ਦੇ ਵਿੱਚ ਉਹ ਸਾਰਾ ਕੁਝ ਬਦਲ ਦਿੱਤਾ ਜਾਂਦਾ ਹੈ। AI ਤਕਨੀਕ ਐਸੀ ਤਕਨੀਕ ਹੈ, ਤਾਂ ਇਹਦੇ ਨਾਲ ਬੜਾ ਕੁਝ ਹੋ ਸਕਦਾ ਗਲਤ। ਬਹੁਤ ਸਾਰੇ ਸਮਾਜ ਦੇ ਵਿੱਚ, ਪਰਿਵਾਰਾਂ ਦੇ ਵਿੱਚ ਜਿਹੜੇ ਬਹੁਤ ਸਾਰੇ ਬਖੇੜੇ, ਪ੍ਰੋਬਲਮਾਂ ਖੜ੍ਹੀਆਂ ਹੋ ਸਕਦੀਆਂ ਨੇ। ਸੋ ਕੋਈ ਵੀ ਤਕਨੀਕ ਜਦ ਆਉਂਦੀ ਹੈ ਤਾਂ ਉਹਦੇ ਐਡਵਾਂਟੇਜ ਤੇ ਡਿਸਐਡਵਾਂਟੇਜ ਹੁੰਦੇ ਨੇ, ਮਤਲਬ ਲਾਭ ਤੇ ਹਾਨੀਆਂ ਹੁੰਦੇ ਨੇ। ਹੁਣ ਜਿਹੜੇ ਤਾਂ ਚੰਗੇ ਲੋਕ ਨੇ, ਉਹ ਹਰ ਚੀਜ਼ ਦੇ ਲਾਭ ਲੈਂਦੇ ਨੇ ਤੇ ਜਿਹੜੇ ਮਾੜੇ ਨੇ, ਉਹ ਹਰ ਚੀਜ਼ ਨੂੰ ਪੁੱਠੇ ਪਾਸੋਂ ਵਰਤ ਲੈਂਦੇ ਨੇ। ਚਾਕੂ ਆਇਆ, ਸਿਆਣੇ ਲੋਕਾਂ ਨੇ ਉਹਨੂੰ ਸਬਜ਼ੀ ਕੱਟਣ ਲਈ, ਫਰੂਟ ਕੱਟਣ ਲਈ ਤੇ ਹੋਰ ਲੋੜਾਂ ਵੇਲੇ ਵਰਤਿਆ, ਪਰ ਮੂਰਖਾਂ ਨੇ, ਲਾਲਚੀਆਂ ਨੇ ਤੇ ਘਟੀਆ ਲੋਕਾਂ ਨੇ ਢਿੱਡ ਪਾੜਨ ਲਈ, ਲੁੱਟਾਂ ਖੋਹਾਂ ਲਈ ਵੀ ਚਾਕੂ ਵਰਤਿਆ। ਹੁਣ ਚਾਕੂ ਤਾਂ ਚਾਕੂ ਆ ਨਾ, ਵਰਤੋਂ ਕਰਨ ਵਾਲੇ ਨੇ ਕਰਨੀ ਹੈ ਵੀ ਉਹ ਕਰ ਕਿੱਧਰ ਰਿਹਾ। ਤਲਵਾਰ ਗੁਰੂ ਗੋਬਿੰਦ ਸਿੰਘ ਜੀ ਨੇ ਵੀ ਉਠਾਈ, ਉਹ ਹੱਕ, ਸੱਚ ਤੇ ਇਨਸਾਫ ਲਈ ਲੜਦੀ ਰਹੀ। ਤਲਵਾਰ ਸਾਡੇ ਜਿਹੜੇ ਆਜ਼ਾਦੀ ਦੀ ਲੜਾਈ ਵਾਲੇ ਸ਼ਹੀਦ ਹੋਏ, ਉਹਨਾਂ ਨੇ ਵੀ ਉਠਾਉਣ ਦੀ ਗੱਲ ਕੀਤੀ, ਪਰ ਉਹ ਸਾਰੀਆਂ ਤਲਵਾਰਾਂ ਹੱਕ, ਸੱਚ, ਇਨਸਾਫ ਦੀ ਗੱਲ ਕਰਦੀਆਂ ਰਹੀਆਂ, ਪਰ ਤਲਵਾਰ ਕਈ ਉਹ ਵੀ ਚੁੱਕ ਲੈਂਦੇ ਨੇ ਜਿਹੜੇ ਧੱਕਾ ਕਰਨ ਲਈ ਚੁੱਕਦੇ ਨੇ। ਜਿਸ ਟਾਈਮ ਗੁਰੂ ਗੋਬਿੰਦ ਸਿੰਘ ਜੀ ਦੀ ਤਲਵਾਰ ਇਨਸਾਫ ਤੇ ਸੱਚ ਲਈ ਸੀ, ਉਸੇ ਟਾਈਮ ਮੁਗਲਾਂ ਕੋਲ ਵੀ ਤਲਵਾਰਾਂ ਸੀ, ਉਹ ਧੱਕੇ ਤੇ ਜ਼ੁਲਮ ਲਈ ਸੀ। ਪਿਸਤੌਲ ਸ਼ਹੀਦ ਭਗਤ ਸਿੰਘ ਹੋਰਾਂ ਕੋਲੇ ਵੀ ਸੀ, ਪਰ ਉਹ ਹੱਕ, ਸੱਚ, ਇਨਸਾਫ ਤੇ ਆਜ਼ਾਦੀ ਲਈ ਸੀ। ਤੇ ਪਿਸਤੌਲ ਫਰੰਗੀਆਂ ਕੋਲੇ ਵੀ ਸੀ, ਗੋਰਿਆਂ ਕੋਲੇ ਵੀ ਸੀ, ਉਹ ਲੋਕਾਂ ਨੂੰ ਦਬਾ ਕੇ ਰੱਖਣ ਲਈ ਤੇ ਗੁਲਾਮ ਬਣਾ ਕੇ ਰੱਖਣ ਲਈ ਸੀ। ਹੁਣ ਕਸੂਰ ਚੀਜ਼ ਦਾ ਨਹੀਂ ਹੁੰਦਾ, ਕਸੂਰ ਵਰਤਣ ਵਾਲੇ ਦਾ ਹੁੰਦਾ। ਸੋਸ਼ਲ ਮੀਡੀਆ ਆਇਆ, ਬਹੁਤ ਫਾਇਦਾ ਇਹਦਾ ਲੋਕਾਂ ਨੂੰ, ਪਰ ਕੁਝ ਲੋਕ ਇਹਦੇ ਉੱਪਰ ਬੜੀ ਘਟੀਆ ਕਿਸਮ ਦੀ ਸਮੱਗਰੀ ਪੇਸ਼ ਕਰਦੇ ਨੇ, ਝੂਠ ਗੱਪ ਪੇਸ਼ ਕਰਦੇ ਨੇ, ਝੂਠੀਆਂ ਖਬਰਾਂ, ਝੂਠੀਆਂ ਜਾਣਕਾਰੀਆਂ ਫੈਲਾਉਂਦੇ ਨੇ। ਇਹਦੇ ਨਾਲ ਸਮਾਜ ਦੇ ਵਿੱਚ ਕਈ ਤਰ੍ਹਾਂ ਦੇ ਗਲਤ ਪ੍ਰਭਾਵ ਪੈਂਦੇ ਨੇ। ਅਸ਼ਲੀਲ ਕਿਸਮ ਦੀਆਂ ਸਮੱਗਰੀਆਂ ਸੋਸ਼ਲ ਮੀਡੀਆ ਤੇ ਫੈਲਾਉਣ ਦੀ ਕੋਸ਼ਿਸ਼ ਕੀਤੀ ਜਾਂਦੀ ਆ, ਪਰ ਇਹਦੇ ਨਾਲ ਨਾਲ ਉਹ ਵੀ ਲੋਕ ਨੇ ਜਿਹੜਾ ਨੌਲੇਜ, ਗਿਆਨ, ਚੰਗੀਆਂ ਚੀਜ਼ਾਂ ਸੋਸ਼ਲ ਮੀਡੀਆ ਤੇ ਫੈਲਾ ਰਹੇ ਨੇ। ਸੋ ਗਲਤ ਚੀਜ਼ ਨਹੀਂ ਹੁੰਦੀ, ਗਲਤ ਉਹਨੂੰ ਵਰਤਣ ਵਾਲਾ ਵਿਅਕਤੀ ਤੇ ਉਹਦੀ ਸਮਝ ਹੁੰਦੀ ਆ। ਸੋ ਇਹ ਜਿਹੜੀ AI ਤਕਨੀਕ ਆਈ ਆ, ਇਹ ਵੀ ਬਹੁਤ ਕੁਝ ਵਧੀਆ ਵੀ ਕਰ ਰਹੀ ਆ।
ਇਹਦਾ ਫਾਇਦਾ ਬਹੁਤ ਆਉਣ ਵਾਲੇ ਟਾਈਮ 'ਚ। ਪਰ ਜਿਹੜੇ ਮਾੜੇ ਲੋਕ ਨੇ, ਜਿਨ੍ਹਾਂ ਦੀ ਸੋਚ ਅਜੇ ਮਾੜੀ ਹੈ, ਉਹ ਇਹਨੂੰ ਗਲਤ ਇਸਤੇਮਾਲ ਵੀ ਕਰ ਰਹੇ ਨੇ। ਜਿਵੇਂ ਕਿ ਹੁਣ ਤੱਕ ਬੜੇ ਲੋਕਾਂ ਦੀਆਂ ਗਲਤ ਵੀਡੀਓ AI ਦੇ ਨਾਲ ਬਣਾ ਕੇ, ਕਿਸੇ ਦੇ ਨਾਲ ਹੋਰ ਦੇ ਰਿਲੇਸ਼ਨ ਹੋਰ ਨਾਲ ਬਣਾ ਕੇ ਜਾਂ ਗਲਤ ਕਾਲ ਰਿਕਾਰਡਿੰਗ ਝੂਠੀਆਂ ਬਣਾ ਕੇ ਤੇ ਲੋਕਾਂ ਨੂੰ ਬਦਨਾਮ ਕੀਤਾ ਗਿਆ ਹੁਣ ਤੱਕ ਬੜੇ ਲੋਕਾਂ ਨੂੰ। ਤਾਂ ਇਹ ਸੰਭਵ ਹੈਗਾ। ਹੁਣ ਵੇਖਣਾ ਇਹ ਆ ਕਿ ਕੇਂਦਰ ਸਰਕਾਰ ਨੇ ਜਿਹੜੀ ਗੱਲ ਕੀਤੀ ਹੈ, ਮੈਨੂੰ ਬਿਲਕੁਲ ਠੀਕ ਲੱਗੀ ਆ। ਜਿਹੜੀ ਵੀ ਵੀਡੀਓ ਸੋਸ਼ਲ ਮੀਡੀਆ ਤੇ ਆਵੇ, ਇੰਟਰਨੈਟ ਨੂੰ ਚਾਹੀਦਾ ਕਿ ਉਹ ਦੱਸ ਦੇਵੇ ਵੀ ਇਹ ਵੀਡੀਓ ਫੇਕ ਆ ਕਿ ਰੀਅਲ ਆ। ਜੇਕਰ ਇੰਟਰਨੈਟ ਇੰਜ ਨਹੀਂ ਕਰਦਾ ਤਾਂ ਵਾਕਿਆ ਹੀ ਇਹ ਬਹੁਤ ਵੱਡੀ ਗਲਤੀ ਆ, ਗੁਨਾਹ, ਔਰ ਇਹ ਚੀਜ਼ ਕਿਸੇ ਨਾਲ ਵੀ ਵਾਪਰ ਸਕਦੀ ਆ, ਤੁਹਾਡੇ ਨਾਲ, ਮੇਰੇ ਨਾਲ, ਸਮਾਜ 'ਚ ਕਿਸੇ ਨਾਲ ਵੀ। ਸੋ ਇਸ ਚੀਜ਼ ਦੇ ਉੱਪਰ ਕੇਂਦਰ ਸਰਕਾਰ ਦੇ ਇਹ ਹੁਕਮ ਵੀ ਮੈਨੂੰ ਠੀਕ ਲੱਗੇ ਨੇ, ਦਰੁਸਤ ਲੱਗੇ ਨੇ। ਔਰ ਦੂਜੇ ਪਾਸੇ ਵੇਖਣਾ ਇਹ ਆ ਕਿ ਜਿਹੜੇ ਹੁਕਮ ਮੋਹਾਲੀ ਅਦਾਲਤ ਨੇ ਅੱਜ ਜਾਰੀ ਕੀਤੇ ਨੇ ਕਿ ਮੁੱਖ ਮੰਤਰੀ ਭਗਵੰਤ ਮਾਨ ਦੇ ਨਾਂ ਤੇ ਜਿਹੜੀਆਂ ਫੇਕ ਵੀਡੀਓ ਬਣਾ ਕੇ, ਅਸ਼ਲੀਲ ਫੇਕ ਵੀਡੀਓ ਬਣਾ ਕੇ ਜਾਰੀ ਕੀਤੀਆਂ ਗਈਆਂ, ਉਹਨਾਂ ਨੂੰ ਹਟਾਇਆ ਜਾਵੇ, ਤਾਂ ਉਹ ਵੇਖਣਾ ਇਹ ਆ ਕਿ ਹਟਾ ਦਿੱਤੀਆਂ ਜਾਂਦੀਆਂ ਕਿ ਜਾਂ ਫਿਰ ਨਹੀਂ ਹਟਾਈਆਂ ਜਾਂਦੀਆਂ। ਤੇ ਜਿਹੜਾ ਉਹ ਵਿਅਕਤੀ ਅਪਲੋਡ ਕਰ ਰਿਹਾ, ਉਹ ਜੇ ਕਹਿ ਰਿਹਾ ਵੀ ਇਹ ਨਕਲੀ ਨਹੀਂ, ਤਾਂ ਇੱਥੇ ਇੱਕ ਸਵਾਲ ਬਣਦਾ ਵੀ ਉਹ ਇਹਨਾਂ ਨੂੰ ਸਾਬਤ ਕਿਵੇਂ ਕਰੇ ਵੀ ਇਹ ਅਸਲੀ ਨੇ? ਕਿਵੇਂ ਲੋਕਾਂ ਨੂੰ ਪਤਾ ਲੱਗੇ ਵੀ ਇਹ ਨਕਲੀ ਨਹੀਂ ਗੀਆਂ? ਹਾਂ, ਇਹਦੇ ਉੱਪਰ ਕੇਂਦਰ ਸਰਕਾਰ ਨੇ ਜਿਹੜੇ ਹੁਕਮ ਜਾਰੀ ਕੀਤੇ ਨੇ, ਉਹ ਰੋਲ ਅਦਾ ਕਰ ਸਕਦੇ ਨੇ। ਸੋ ਆਉਣ ਵਾਲੇ ਟਾਈਮ ਦੇ ਵਿੱਚ ਇਹ ਦੋਵੇਂ ਫੈਸਲੇ ਅੱਜ ਦੇ ਜਿਹੜੇ ਆਏ ਨੇ, ਇਹ ਵੇਖਣੇ ਨੇ ਕਿ ਕਿੰਨੇ ਲਾਗੂ ਹੁੰਦੇ ਨੇ। ਅਦਾਲਤ ਵੱਲੋਂ ਜਿਹੜਾ ਸੋਸ਼ਲ ਮੀਡੀਆ ਨੂੰ ਹੁਕਮ ਜਾਰੀ ਕੀਤੇ ਔਰ ਜਿਹੜਾ ਇੰਟਰਨੈਟ ਨੂੰ ਕੇਂਦਰ ਸਰਕਾਰ ਵੱਲੋਂ ਹੁਕਮ ਜਾਰੀ ਕੀਤੇ, ਦੋਨਾਂ ਦੇ ਉੱਪਰ ਨਜ਼ਰ ਬਣਾ ਕੇ ਰੱਖਾਂਗੇ। ਮੈਂ ਤੁਹਾਡਾ ਵੀਰ ਡਾਕਟਰ ਬਖਸ਼ੀਸ਼ ਆਜ਼ਾਦ, ਤੁਸੀਂ ਦੇਖ ਰਹੇ ਹੋ Live Sach TV. ਜੇਕਰ ਅਜੇ ਤੱਕ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਕਿਰਪਾ ਕਰਕੇ ਜਰੂਰ ਕਰ ਲਓ। ਮਿਹਰਬਾਨੀ ਪਿਆਰਿਓ।